ਪਤੰਦਰ ਚੱਕੀ ਬੈਠੇ ਸੀ ਕਿਰਚ, ਕਰਨੀ ਸੀ ਵੱਡੀ ਵਾਰਦਾਤ। ਪੁਲਸ ਨੇ ਕੀਤੇ ਕਾਬੂ, ਨਹੀਂ ਤਾਂ ਹੋ ਜਾਣਾ ਸੀ ਕੰਮ। ਦੋਵਾਂ ਨੂੰ ਕੀਤਾ ਸਲਾਖਾਂ ਦੇ ਪਿੱਛੇ। ਜੀ ਹਾਂ, ਤਸਵੀਰਾਂ ਦੇ ਵਿੱਚ ਜੋ ਪੁਲਸ ਦੀ ਹਿਰਾਸਤ ਦੇ ਵਿੱਚ ਇਹ ਦੋ ਆਰੋਪੀ ਤੁਹਾਨੂੰ ਵਿਖਾਈ ਦੇ ਰਹੇ ਨੇ, ਇਹ ਕੋਈ ਵਾਰਦਾਤ ਕਰਨ ਦੀ ਫਿਰਾਕ ਦੇ ਵਿੱਚ ਸੀ, ਲੇਕਿਨ ਪੁਲਸ ਨੇ ਇਹਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ, ਕਿਉਂਕਿ ਪਹਿਲਾਂ ਵੀ ਇਹ ਇੱਕ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਸੀ ਤੇ ਇਸ ਦੀ ਸ਼ਿਕਾਇਤ ਪੁਲਸ ਨੂੰ ਮਿਲੀ ਸੀ ਤੇ ਪੁਲਸ ਨੇ ਤਫਤੀਸ਼ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਜਾਣਕਾਰੀ ਦਿੰਦੇ ਹੋਏ ਪੁਲਸ ਅਧਿਕਾਰੀ ਨੇ ਦੱਸਿਆ ਹੈ ਕਿ ਬੀਤੇ ਦਿਨੀ ਸਰਹਿੰਦ ਦੀ ਆਦਮਪੁਰ ਭਾਖੜਾ ਨਹਿਰ ਦੇ ਕੋਲ ਹਥਿਆਰਾਂ ਦੀ ਨੋਕ ਤੇ ਇੱਕ ਮੋਟਰਸਾਈਕਲ ਸਵਾਰ ਤੋਂ ਮੋਟਰਸਾਈਕਲ ਦੀ ਖੋਹ ਕੀਤੀ ਗਈ ਸੀ ਤੇ ਇਸ ਤੋਂ ਬਾਅਦ ਪੁਲਸ ਵੱਲੋਂ ਕਾਰਵਾਈ ਕੀਤੀ ਗਈ ਤੇ ਇਹਨਾਂ ਦੋ ਆਰੋਪੀਆਂ ਨੂੰ ਪੁਲਸ ਨੇ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਖੋਹਿਆ ਗਿਆ ਮੋਟਰਸਾਈਕਲ ਤਾਂ ਬਰਾਮਦ ਕੀਤਾ ਹੀ ਗਿਆ ਹੈ ਤੇ ਉਹ ਵੀ ਮੋਟਰਸਾਈਕਲ ਪੁਲਸ ਨੇ ਬਰਾਮਦ ਕੀਤਾ ਹੈ ਜਿਸ ਤੇ ਸਵਾਰ ਹੋ ਕੇ ਇਹ ਮੋਟਰਸਾਈਕਲ ਖੋਹਣ ਆਏ ਸੀ ਤੇ ਇਸ ਤੋਂ ਇਲਾਵਾ ਇੱਕ ਕਿਰਚ ਵੀ ਪੁਲਸ ਨੇ ਬਰਾਮਦ ਕੀਤੀ ਹੈ, ਜਿਸ ਨੂੰ ਵਿਖਾ ਕੇ ਇਹਨਾਂ ਨੇ ਮੋਟਰਸਾਈਕਲ ਖੋਹਿਆ ਸੀ।
ਸਾਡੇ ਨਾ 27 ਤਰੀਕ ਨੂੰ ਇੱਥੇ ਆਦਮਪੁਰ ਭਾਖੜਾ ਨਹਿਰ ਦੇ ਨੇੜੇ ਇੱਕ ਮੋਟਰਸਾਈਕਲ ਸਨੈਚ ਹੋਇਆ ਸੀਗਾ। ਉਹਦੀ ਫਿਰ 28 ਤਰੀਕ ਨੂੰ ਮੁਦਈ ਸਾਡੇ ਕੋਲ ਆਇਆ ਸੀ। 28 ਤਰੀਕ ਨੂੰ ਸਰਹਿੰਦ ਥਾਣਾ ਦੇ ਵਿੱਚ FIR number 22 under section 307, 304 BNS ਦਰਜ ਹੋਈ ਸੀ। ਇਹਦੇ 'ਚ SHO Sirhind ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕਾਰਗੁਜ਼ਾਰੀ ਕਰਕੇ ਕੱਲ੍ਹ ਉਹਨਾਂ ਨੇ ਦੋ ਦੋਸ਼ੀਆਂ ਨੂੰ ਸਮੇਤ ਜਿਹੜਾ ਚੋਰੀ ਦਾ ਮੋਟਰਸਾਈਕਲ, ਸਨੈਚ ਹੋਇਆ ਮੋਟਰਸਾਈਕਲ ਤੇ ਜਿਹੜਾ ਉਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਜਿਸ 'ਤੇ ਉਹ ਆਏ ਸੀਗੇ ਸਨੈਚ ਕਰਨ, ਤੇ ਜਿਹੜੀ ਕਿਰਚ ਦਿਖਾ ਕੇ ਉਹਨਾਂ ਨੇ ਖੋਹ ਕੀਤਾ ਸੀ, ਉਹ ਰਿਕਵਰ ਕਰਕੇ ਬੰਦੇ ਅਰੈਸਟ ਕਰ ਲਏ।
ਕੀ ਕੀ ਮਾਮਲੇ ਨੇ?
ਇੱਕ ਦੋਸ਼ੀ ਹੈਗਾ ਜੀ ਦਿਲਬਾਗ ਸਿੰਘ ਉਰਫ ਦਿਲਬਰ, ਸਾਹਨੀਪੁਰ ਰੋਡ ਸਰਹਿੰਦ ਦਾ ਰਹਿਣ ਵਾਲਾ। ਇੱਕ ਸ਼ੇਰ ਸਿੰਘ ਉਰਫ ਲਾਡੀ, ਬ੍ਰਾਹਮਣ ਮਾਜਰੇ ਸਰਹਿੰਦ ਦਾ।
ਕੋਈ ਹੋਰ ਵੀ ਰਿਕਵਰੀ ਹੋਈ ਹੈ ਕੋਈ?
ਨਹੀਂ, ਇਹਨਾਂ 'ਤੇ ਹਾਲੇ ਕੋਈ ਰਿਕਵਰੀ ਹੋਰ ਨਹੀਂ ਹੋਈ। ਸਾਡੀ ਵੈਸੇ ਇਨਵੈਸਟੀਗੇਸ਼ਨ ਜਾਰੀ ਹੈ। ਇਹਨਾਂ 'ਤੇ ਪਹਿਲਾਂ ਦੋ ਦੋ ਪਰਚੇ ਹੈਗੇ, ਇਹਨਾਂ ਦਾ ਕ੍ਰਿਮੀਨਲ ਬੈਕਗਰਾਊਂਡ ਹੈਗਾ। ਦੋਨਾਂ 'ਤੇ ਦੋ ਦੋ ਪਰਚੇ ਪਹਿਲਾਂ ਹੈਗੇ, NDPS ਦੇ ਆ ਦੋਨਾਂ 'ਤੇ ਦੋ ਦੋ ਪਰਚੇ।
ਇਹਨਾਂ ਤੋਂ ਕੀ ਕੀ ਬਰਾਮਦਗੀ ਹੋਈ ਹੈ?
ਹੁਣ ਇਹਨਾਂ ਤੋਂ ਇੱਕ ਤਾਂ ਜਿਹੜਾ ਇਹਨਾਂ ਨੇ ਮੋਟਰਸਾਈਕਲ CT 100 ਜਿਹੜਾ ਮੋਟਰਸਾਈਕਲ ਜਿਹੜਾ ਖੋਹ ਹੋਇਆ, ਖੋਹ ਕੀਤਾ, ਉਹ ਵਾਲਾ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਹੋਇਆ। ਤੇ ਇੱਕ ਉਸ ਤੋਂ ਇਲਾਵਾ ਜਦੋਂ ਇਹ ਖੋਹ ਕਰਨ ਆਏ ਸੀ, ਜਿਹੜੇ ਮੋਟਰਸਾਈਕਲ 'ਤੇ ਆਏ ਸੀਗੇ, ਤੇ ਨਾਲ ਇਹਨਾਂ ਨੇ ਜਿਹੜੀ ਲੋਹੇ ਦੀ ਕਿਰਚ ਦਿਖਾ ਕੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਰਿਕਵਰ ਹੋਇਆ।
ਫਿਲਹਾਲ ਪੁਲਸ ਨੇ ਜਿੱਥੇ ਇਹਨਾਂ ਦੋਵੇਂ ਆਰੋਪੀਆਂ ਦੇ ਕਬਜ਼ੇ ਦੇ ਵਿੱਚੋਂ ਮੋਟਰਸਾਈਕਲ ਬਰਾਮਦ ਕੀਤੇ ਨੇ, ਤਾਂ ਨਾਲ ਹੀ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਧੱਕ ਦਿੱਤਾ ਹੈ ਤੇ ਦੱਸਿਆ ਗਿਆ ਹੈ ਕਿ ਇਹਨਾਂ ਦੋਵਾਂ ਤੇ ਪਹਿਲਾਂ ਵੀ NDPS ਦੇ ਦੋ ਮਾਮਲੇ ਦਰਜ ਨੇ। Bureau report, Jagbani TV.